ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਆ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਲਾਲ ਰੰਗ ਦੀ ਗਰਮੀ ਰਹਿਤ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੁੱਧ ਕਰਮ ਵਾਲੀਆਂ ਦਾ ਮੱਝਾਂ ਵਰਗਾ ਹੁੰਦਾ, ਜਮਾ ਚਿੱਟਾ, ਮਗਰ ਵੀ ਵੱਛੀ ਹੈ, ਤਾਜੀ ਸੂਈ ਸਵਾਈ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ, ਬਾਪੂ ਹੁਣੀ ਤੋਰ ਕੇ ਵਿਖਾ ਦੇਣਗੇ। ਦੂਜੇ ਸੂਏ ਬਾਈ ਹੁਣੀ ਦੱਸਦੇ ਆ ਕਿ ਸੂਈ ਆ, ਥੋੜਾ ਸਮਾਂ ਹੀ ਹੋਇਆ ਜੇ ਸੂਈ ਨੂੰ, ਜੇਰ ਪੈਣੀ ਆ ਜੇ ਬਾਕੀ ਆ। ਬਾਕੀ ਬੱਚਾ ਤੁਸੀਂ ਪਰਲੇ ਪਾਸੇ ਵੇਖ ਸਕਦੇ ਆ, ਜੇ ਪ੍ਰੋਪਰ ਖੜਨ ਨਹੀਂ ਲੱਗਿਆ। ਚੌਦਾਂ ਪੰਦਰਾਂ ਕਿਲੋ ਬਾਪੂ ਦੱਸਦਾ ਕਿ ਖੁੱਲਾ ਦੁੱਧ ਪਿਆ ਜੂ। ਬਾਕੀ ਤੁਹਾਨੂੰ ਥਣ ਵਿਖਾ ਦਿੰਦਾ ਨੇੜ ਤੋਂ। ਆ ਹਵਾਨਾ ਵੇਖ ਲਓ, ਸੋਹਣਾ ਹਵਾਨਾ ਫਿਟਿੰਗ ਵਾਲਾ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਆ ਸਾਈਡ ਤੋਂ ਵੀ ਵੇਖ ਲਓ, ਬਹੁਤ ਸੋਹਣਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਚਵਾਈ ਵੀ ਬਾਪੂ ਦੱਸਦਾ ਇੱਕ ਨੰਬਰ ਆ। ਉਹ ਬਾਪੂ ਕਹਿੰਦਾ ਹੁਣ ਧਾਰਾਂ ਵੀ ਮਾਰਨੀਆਂ, ਤੁਹਾਨੂੰ ਮਾਰ ਕੇ ਵਿਖਾ ਦਿੰਨੇ ਆ। ਮਾਰ ਦਿਓ ਜੀ ਧਾਰਾਂ। ਆ ਚਵਾਈ ਵੇਖ ਲਓ, ਮੋਟੀ ਧਾਰ ਹੈ। ਮੂਹਰਲੇ ਥਣਾਂ ਦੀ ਚਵਾਈ ਤੁਸੀਂ ਸਕਰੀਨ ਤੇ ਵੇਖ ਰਹੇ ਆ, ਅੰਗੂਠੇ ਵਰਗੀ ਮੋਟੀ ਧਾਰ ਹੈ। ਆ ਮਗਰਲੇ ਥਣਾਂ ਦੀਆਂ ਵੀ ਧਾਰਾਂ ਵੇਖ ਲਓ, ਚਵਾਈ ਚੰਗੀ ਆ। ਬਾਕੀ ਸੂਈ ਸਵਾਈ ਹੈਗੀ ਆ, ਜਿਹਦੇ ਪਸੰਦ ਆਊ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਚਵਾਈ ਦੀ ਇੱਕ ਨੰਬਰ ਆ, ਮੋਟੀ ਧਾਰ ਆ। ਹੁਣ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਦੂਜੇ ਸੂਏ ਸੂਈ ਹੈ, ਲਾਲ ਰੰਗ ਦੀ ਵੱਛੀ ਹੈ। ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚੰਗਾ ਹਵਾਨਾ ਸੋਹਣਾ ਠੋਸ ਨਿੱਗਰ ਹੈ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ। ਮੱਝ ਵਰਗਾ ਦੁੱਧ ਹੋਣਾ ਜਮਾ ਚਿੱਟਾ, ਚੌਦਾਂ ਪੰਦਰਾਂ ਕਿਲੋ ਬਾਪੂ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹਦੇ ਪਸੰਦ ਆਊਗੀ, ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਪੰਜ ਟਾਈਮ ਚੋ ਕੇ ਲੈ ਜੇ। ਮਗਰ ਇਹਦੇ ਵੱਛੀ ਆ। ਮੁੱਲ ਕਰਨ ਨੂੰ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਬਾਪੂ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਚਾਲੀ ਤੇ ਦੋ ਬਿਆਲੀ ਹਜ਼ਾਰ ਮੁੱਲ ਹੈ, ਬਿਆਲੀ ਹਜ਼ਾਰ ਚੋਂ ਬਾਪੂ ਕਹਿੰਦਾ ਮਾਣ ਤਾਣ ਹੋ ਜਾਊਗਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਇੱਕ ਪਾਸੇ ਅੱਸੀ ਪਚਾਸੀ ਹਜ਼ਾਰ ਦੀ ਮੱਝ ਖੜਾ ਲਿਓ, ਦੂਜੇ ਪਾਸੇ ਆ ਵਹਿੜ ਖੜਾ ਲਿਓ, ਇੱਕ ਬਰੋਬਰ ਦੁੱਧ ਹੋਊ, ਓਨਾ ਹੀ ਅੱਸੀ ਪਚਾਸੀ ਹਜ਼ਾਰ ਵਾਲੀ ਮੱਝ ਨੇ ਦੁੱਧ ਦੇਣਾ, ਓਨਾ ਹੀ ਇਹਨੇ ਦੁੱਧ ਦੇ ਦੇਣਾ। ਤੇ ਦੁੱਧ ਮੱਝ ਵਰਗਾ ਹੋਊ ਜਮਾਂ ਚਿੱਟਾ। ਨਾ ਇਹ ਠੰਡ ਮਨਾਉਂਦੀਆਂ, ਨਾ ਇਹ ਗਰਮੀ ਮਨਾਉਂਦੀਆਂ। ਗਰਮੀ ਤਾਂ ਚਲੋ ਹੁਣ ਲੰਘ ਗਈ, ਸਿਆਲਾਂ ਦੇ ਦਿਨ ਆ ਜਾਣੇ ਹੁਣ, ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਲੂਲਬਾਈ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਗਿੱਦੜਬਾਹਾ, ਤਹਿਸੀਲ ਬਠਿੰਡਾ ਹੀ ਹੈ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ, ਦੋ ਢਾਈ ਕਿਲੋਮੀਟਰ ਤੇ ਆ।
ਸੋਹਣੀ ਵਹਿੜ ਹੈ, ਤਾਜੀ ਸੂਈ ਸਵਾਈ ਹੈ, ਮਗਰ ਵੱਛੀ ਹੈ। ਜਦੋਂ ਜੇਰ ਪੈ ਗਈ, ਵੀਡੀਓ ਬਣਾ ਕੇ ਬਾਈ ਹੁਣੀ ਰੱਖ ਲੈਣਗੇ, ਤੁਹਾਨੂੰ WhatsApp ਤੇ ਸੈਂਡ ਕਰ ਦੇਣਗੇ, ਨਹੀਂ ਆ ਕੇ ਵੇਖ ਲਿਓ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।